lok sabha ਚੋਣਾਂ ਦੇ ਨੇੜੇ ਆਉਂਦੇ ਜਿੱਥੇ ਵੱਖ-ਵੱਖ ਪਾਰਟੀਆਂ ਵੱਲੋਂ ਆਪਣੇ ਉਮੀਦਵਾਰਾਂ ਦਾ ਐਲਾਨ ਕੀਤਾ ਜਾ ਰਿਹਾ ਹੈ, ਉੱਥੇ ਹੀ ਹਾਲ ਵਿੱਚ ਹੀ ਹੋਂਦ ਵਿੱਚ ਆਈ Bhartiya Jan Kalyan Party ਨੇ ਵੀ ਆਪਣੀ ਸਰਗਰਮੀਆਂ ਵਧਾਉਂਦੇ ਹੋਏ ਅੱਜ ਅੰਮ੍ਰਿਤਸਰ ਤੋਂ ਆਪਣਾ ਉਮੀਦਵਾਰ ਐਲਾਨ ਦਿੱਤਾ ਹੈ। ਪਾਰਟੀ ਦੇ ਰਾਸ਼ਟਰੀ ਪ੍ਰਧਾਨ ਅਰੁਣ ਵੈਦ ਨੇ ਅੰਮ੍ਰਿਤਸਰ ਦੇ ਉੱਘੇ ਸਮਾਜ ਸੇਵੀ love mattu ਉਰਫ ਲਵਲੀਨ ਨੂੰ lok sabha ਹਲਕਾ ਅੰਮ੍ਰਿਤਸਰ ਤੋਂ ਆਪਣਾ ਉਮੀਦਵਾਰ ਐਲਾਨਿਆ ਹੈ। ਹਾਲਾਂਕਿ ਹਲਕਾ ਅੰਮ੍ਰਿਤਸਰ ਤੋਂ ਉਮੀਦਵਾਰ ਨੂੰ ਲੈ ਕੇ ਅਕਾਲੀ ਭਾਜਪਾ ਅਤੇ ਕਾਂਗਰਸ ਹਜੇ ਤੱਕ ਦੁਚਿੱਤੀ ਵਿੱਚ ਹਨ, ਜਦਕਿ ਬਹੁਜਨ ਸਮਾਜ ਪਾਰਟੀ ਵੀ ਆਪਣਾ ਉਮੀਦਵਾਰ ਐਲਾਨ ਚੁੱਕੀ ਹੈ। ਪਾਰਟੀ ਪ੍ਰਧਾਨ ਅਰੁਣ ਵੈਦ ਨੇ ਜਾਤੀ ਤੋੜੋ ਸਮਾਜ ਜੋੜੋ ਦਾ ਨਾਅਰਾ ਦੇ ਕੇ ਲੋਕਾਂ ਨੂੰ ਦਲਿਤ ਉਮੀਦਵਾਰ love mattu ਨੂੰ ਜਿਤਾਉਣ ਦੀ ਅਪੀਲ ਕੀਤੀ ਹੈ। ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਉਹਨਾਂ ਦੱਸਿਆ ਕਿ ਪਾਰਟੀ ਪੰਜਾਬ ਵਿੱਚ 13 ਅਤੇ ਪੂਰੇ ਭਾਰਤ ਵਿੱਚ 543 ਉਮੀਦਵਾਰ ਖੜ੍ਹੇ ਕਰੇਗੀ।
ਮੈਂ ਅਰੁਣ ਵੈਦ, Bhartiya Jan Kalyan Party ਦਾ ਰਾਸ਼ਟਰੀ ਪ੍ਰਧਾਨ। ਅਸੀਂ ਅੱਜ ਅੰਮ੍ਰਿਤਸਰ ਵਾਲਮੀਕੀ ਬ੍ਰਹਮਾਲਿਆ ਦੇ ਵਿੱਚ ਘਿਓ ਮੰਡੀ ਦੇ ਵਿੱਚ ਆਏ ਹਾਂ। ਇੱਥੇ ਅਸੀਂ Bhartiya Jan Kalyan Party ਦਾ ਜਿਹੜਾ ਗਠਨ ਕੀਤਾ ਵਾ, ਉਸ ਦੌਰਾਨ ਅਸੀਂ ਪੂਰੇ ਭਾਰਤ ਦੇ ਵਿੱਚ 543 ਜਿਹੜੇ ਸੀਟਾਂ ਤੇ ਲੜਾਉਣ ਦੀ ਸੰਭਾਵਨਾ ਵਾ ਸਾਡੀ। ਉਹ 'ਚੋਂ ਜਿਹੜੀ ਆ ludhiana ਦਾ ਕੈਂਡੀਡੇਟ ਅਸੀਂ ਆਲਰੇਡੀ ਅਨਾਉਂਸ ਕਰ ਚੁੱਕੇ ਹਾਂ ਤੇ ਹੁਣ ਜਿਹੜਾ ਵਾ ਅੱਜ ਅੰਮ੍ਰਿਤਸਰ ਤੋਂ ਕੈਂਡੀਡੇਟ ਅਨਾਉਂਸ ਕਰਨ ਆਏ ਹਾਂ, ਪਲੱਸ ਇਹਨਾਂ ਨੂੰ lok sabha ਦਾ ਇੰਚਾਰਜ ਵੀ ਲਾਉਣ ਆਏ ਹਾਂ। ਤੇ ਸਾਡਾ ਜਿਹੜਾ ਪਾਰਟੀ ਦਾ ਉਦੇਸ਼ ਇਹੀ ਆ ਕਿ ਜਾਤੀ ਤੋੜੋ ਸਮਾਜ ਜੋੜੋ ਦੀ ਜਿਹੜੀ ਸਾਡੀ ਰਾਜਨੀਤੀ ਆ, ਕਿਉਂਕਿ ਅੱਜ ਤੱਕ ਸਮਾਜ ਦੇ ਵਿੱਚ ਨਾ ਤਾਂ ਕਿਸੇ ਨੇ ਜਾਤੀ ਤੋੜੋ ਸਮਾਜ ਜੋੜੋ ਦਾ ਨਾਅਰਾ ਦਿੱਤਾ ਵਾ, ਕਿਉਂਕਿ ਹਰ ਕਿਸੇ ਨੇ ਅੱਜ ਤੱਕ ਜਾਤੀ ਦੇ ਆਧਾਰ 'ਤੇ ਹੀ ਰਾਜਨੀਤੀ ਕੀਤੀ ਆ। ਤੇ ਅਸੀਂ ਜਿਹੜਾ ਵਾ ਸਮਾਜ ਦੇ ਵਿੱਚ ਬਰਾਬਰਤਾ ਦਾ ਮਾਨ ਸਨਮਾਨ ਚਾਹੁੰਦੇ ਆ ਕਿ ਹਰ ਫੀਲਡ ਦੇ ਵਿੱਚ ਸਮਾਜ ਨੂੰ ਬਰਾਬਰਤਾ ਦਾ ਮਾਨ ਸਨਮਾਨ ਮਿਲੇ। ਅੱਜ ਐਜੂਕੇਸ਼ਨ ਦੀ ਗੱਲ ਕਰਦੇ ਆ, ਗਰੀਬਾਂ ਦੀ ਲਈ ਐਜੂਕੇਸ਼ਨ ਹੋਰ ਆ ਤੇ ਅਮੀਰਾਂ ਲਈ ਹੋਰ ਆ। ਗਰੀਬਾਂ ਲਈ ਹਰ ਸਿਸਟਮ ਜਿਹੜਾ ਵਾ, ਨਿਆਂ ਜਿਹੜਾ ਵਾ ਗਰੀਬਾਂ ਦਾ ਹੋਰ ਆ, ਅਮੀਰਾਂ ਦਾ ਹੋਰ ਆ। ਅੱਜ ਤੁਸੀਂ ਦੇਖੋ ਕਿ ਇੱਕ ਜਿਹੜਾ ਗਰੀਬ ਆ ਉਹ ਸਾਰੀ ਜ਼ਿੰਦਗੀ ਜੇਲ੍ਹ 'ਚ ਕੱਢ ਦਿੰਦਾ, ਲੇਕਿਨ ਉਹਨੂੰ ਕੋਈ ਪੈਰੋਲ ਤੇ ਜਿਹੜਾ ਵਾ ਛੱਡ ਨਹੀਂ ਸਕਦਾ, ਲੇਕਿਨ ਜਿਹੜਾ ਪੈਸੇ ਵਾਲਾ ਵਾ ਉਹ 1 ਮਿੰਟ ਦੇ ਵਿੱਚ ਪੈਰੋਲ ਤੇ ਜਿਹੜਾ ਵਾ ਵਾਪਸ ਆ ਜਾਂਦਾ।
ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ love mattu ਨੇ ਕਿਹਾ ਕਿ ਜੋ ਜ਼ਿੰਮੇਵਾਰੀ ਉਹਨਾਂ ਨੂੰ ਦਿੱਤੀ ਗਈ ਹੈ, ਉਹ ਉਸ ਨੂੰ ਤਨਦੇਹੀ ਨਾਲ ਨਿਭਾਉਣਗੇ।
ਅੱਜ ਜਿਹੜੀ ਮੈਨੂੰ ਜ਼ਿੰਮੇਵਾਰੀ Bhartiya Jan Kalyan Party ਵੱਲੋਂ ਮਿਲੀ ਆ, ਮੈਂ ਪੂਰੀ ਤਹਿ ਦਿਲ ਦੇ ਨਾਲ ਉਹਨੂੰ ਨਿਭਾਵਾਂਗਾ ਔਰ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਔਰ ਦਲਿਤ ਸਮਾਜ ਦਾ ਬਹੁਤ ਸ਼ੁਕਰਗੁਜ਼ਾਰ ਕਰਦਾ ਵਾਂ ਕਿ ਜਿਨ੍ਹਾਂ ਨੇ ਅੱਜ ਮੈਨੂੰ lok sabha ਇੰਚਾਰਜ ਅਤੇ ਨਾਲ ਮੈਨੂੰ lok sabha ਇਲੈਕਸ਼ਨ ਵਿੱਚ ਖੜ੍ਹਾ ਕੀਤਾ। ਵਾਲਮੀਕੀ ਤੀਰਥ ਔਰ ਜਿਹੜੇ ਕਈ ਸਾਡੇ ਸਮਾਜ ਦੇ ਕਈ ਜਿਹੜੇ ਮੁੱਦੇ ਨੇ, ਉਹਨਾਂ ਦੀ ਸਾਰਿਆਂ ਨੂੰ ਨਾਲ ਲੈ ਕੇ ਚੱਲਾਂਗੇ। ਜਿਸ ਤਰ੍ਹਾਂ ਵਾਲਮੀਕੀ ਤੀਰਥ ਦਾ ਮੁੱਦਾ ਆ ਗਿਆ, ਬਾਬਾ ਜੀਵਨ ਸਿੰਘ ਗੁਰਦੁਆਰੇ ਦਾ ਮੁੱਦਾ ਆ ਗਿਆ ਔਰ ਕਈ ਰੋਜ਼ਗਾਰ ਜਿਹੜੇ ਸਾਡੇ ਸਮਾਜ ਨੂੰ ਕਈ ਜਿਹੜੀਆਂ ਚੀਜ਼ਾਂ, ਨੌਕਰੀਆਂ ਵਗੈਰਾ ਜੋ ਵੀ ਨਹੀਂ ਮਿਲਿਆ, ਉਹਨਾਂ ਦਾ ਪੂਰਾ ਅਸੀਂ ਰਲ ਮਿਲ ਕੇ ਸਾਰਾ ਸੰਘਰਸ਼ ਕਰਾਂਗੇ। ਵਾਲਮੀਕੀ ਦਲਿਤ ਸਮਾਜ ਲਈ ਬੇਰੁਜ਼ਗਾਰੀ, ਬਿਜਲੀ, ਪਾਣੀ ਔਰ ਜਿੰਨੀ ਵੀ ਮਹਿੰਗਾਈ ਜਿਹੜੀ ਹੋਈ ਆ, ਉਹਨਾਂ ਦਾ ਪੂਰਾ ਸੰਘਰਸ਼ ਕਰਾਂਗੇ ਔਰ ਪੂਰੇ ਵੱਧ ਚੜ੍ਹ ਕੇ ਚੱਲਾਂਗੇ। ਜੈ ਵਾਲਮੀਕੀ, ਹਰ।